ਨੌਗਾਵਾਂ ਦੀ ਸਮੂਹ ਸੰਗਤ, ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬ, ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ, ਸਾਡੇ ਬਲਾਕ ਦੇ ਪ੍ਰਧਾਨ ਜਗਮੋਹਨ ਜੀ, ਸਾਡੇ ਵੱਖ-ਵੱਖ ਬਲਾਕਾਂ ਤੋਂ ਪ੍ਰਧਾਨ ਸਾਹਿਬ ਵੀ ਇੱਥੇ ਪਹੁੰਚੇ ਨੇ, ਸਰਪੰਚ ਸਾਹਿਬ ਪਹੁੰਚੇ ਨੇ, ਵੱਖ-ਵੱਖ ਪਿੰਡਾਂ ਤੋਂ ਲੰਬੜਦਾਰ ਸਾਹਿਬ ਪਹੁੰਚੇ ਨੇ, ਸਾਡੇ ADC ਸਾਹਿਬ ਆਏ ਨੇ, BDPO ਸਾਹਿਬ, ਸੈਕਟਰੀ ਸਾਹਿਬ, JE ਸਾਹਿਬ, ਸਾਡੇ SDO ਸਾਹਿਬ, ਜਿੰਨੇ ਵੀ ਆਪਾਂ ਸਾਰੇ ਸਾਥੀ ਇੱਥੇ ਪਹੁੰਚੇ ਹਾਂ, ਵੱਖ-ਵੱਖ ਡਿਪਾਰਟਮੈਂਟਾਂ ਤੋਂ, ਵੱਖ-ਵੱਖ ਪਿੰਡਾਂ ਤੋਂ, ਹਰ ਬੰਦਾ ਜੋ ਵੀ ਅਹੁਦਾ ਹੈ, ਉਹ ਸਾਰੇ ਹੀ ਪਹੁੰਚੇ ਨੇ। ਬਾਕੀ ਕਿਸੇ ਦਾ ਨਾਮ ਲੈਣਾ ਰਹਿ ਜਾਂਦਾ ਕਈ ਵਾਰੀ, ਉਹਦੇ 'ਚ ਮੈਂ ਮਾਫੀ ਚਾਹੂੰਗਾ। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਤੁਹਾਡੇ ਪਿੰਡ ਨੂੰ ਜਿਹੜੀ ਲਾਇਬ੍ਰੇਰੀ ਆ, ਉਹ ਅੱਜ ਸਮਰਪਿਤ ਕੀਤੀ ਜਾ ਰਹੀ ਹੈ। ਅਸੀਂ ਇਸ ਤੋਂ ਪਹਿਲਾਂ ਮਕਾਰੋਂਪੁਰ ਪਿੰਡ ਦੇ ਵਿੱਚ ਵੀ ਲਾਇਬ੍ਰੇਰੀ ਜਿਹੜੀ ਹੈ ਬੀਬੀ, ਉਹਦਾ ਉਦਘਾਟਨ ਕਰਕੇ ਆਏ ਹੁਣੇ, ਤਾਂ ਹੀ ਥੋੜ੍ਹਾ ਲੇਟ ਹੋ ਗਿਆ। ਤੁਸੀਂ ਕਰਮਾਂ ਵਾਲੇ ਹੋ, ਤੁਸੀਂ ਭਾਗਾਂ ਵਾਲੇ ਹੋ ਕਿ ਤੁਹਾਡੇ ਬੱਚਿਆਂ ਨੂੰ ਪੜ੍ਹਨ ਦੇ ਲਈ ਮੌਕੇ ਮਿਲ ਰਹੇ ਨੇ। ਹੁਣ ਤੱਕ ਕਿਸੇ ਵੀ ਸਮੇਂ ਤੁਸੀਂ ਪਿੱਛੇ ਝਾਤ ਮਾਰ ਕੇ ਦੇਖ ਲਿਓ, ਕਿਸੇ ਸਰਕਾਰ ਨੇ ਵੀ ਬੱਚਿਆਂ ਦੀ ਪੜ੍ਹਾਈ ਦੇ ਲਈ ਲਾਇਬ੍ਰੇਰੀਆਂ ਨਹੀਂ ਪਿੰਡਾਂ 'ਚ ਖੋਲ੍ਹੀਆਂ। ਜੇ ਖੋਲ੍ਹੀਆਂ ਤਾਂ ਦੱਸ ਦਿਓ ਭਾਈ।
ਬੋਲੇ ਸੋ ਨਿਹਾਲ।
ਉਹ ਇਸ ਕਰਕੇ ਨਹੀਂ ਖੋਲ੍ਹਦੇ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਬੱਚੇ ਪੜ੍ਹ ਲਿਖ ਜਾਣਗੇ, ਪੜ੍ਹ ਲਿਖਣਗੇ ਤਾਂ ਨੌਕਰੀ ਮੰਗਣਗੇ, ਸਵਾਲ ਜਵਾਬ ਕਰਨਗੇ, ਚੰਗੀ ਜ਼ਿੰਦਗੀ ਜਿਉਣਗੇ। ਸੋ ਇਸ ਕਰਕੇ ਉਹਨਾਂ ਨੇ ਲਾਇਬ੍ਰੇਰੀ ਵਾਲੇ ਪਾਸੇ ਨੂੰ ਆਪਾਂ ਨੂੰ ਤੋਰਿਆ ਨਹੀਂ। ਮਾਨ ਸਰਕਾਰ ਨੇ ਤਹੱਈਆ ਕੀਤਾ, ਜਿਵੇਂ ਦੱਸਿਆ ਕਿ ਮੇਰੇ ਇੱਥੇ ਛੇ ਲਾਇਬ੍ਰੇਰੀਆਂ ਜਿਹੜੀਆਂ ਨੇ ਉਹ ਮਨਜ਼ੂਰ ਹੋਈਆਂ ਨੇ ਤੇ ਇਸ ਤੋਂ ਵੀ ਵੱਡੀਆਂ ਲਾਇਬ੍ਰੇਰੀਆਂ ਅਸੀਂ ਬਣਾ ਰਹੇ ਹਾਂ। ਇਹਦਾ ਕਾਰਨ ਕੀ ਆ? ਇਹਦਾ ਕਾਰਨ ਸਿਰਫ ਇਹ ਆ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਨੇ ਇਹ ਪੜ੍ਹਨ। ਹੁਣ ਆਪਣਾ ਆਪਣਾ ਸੁਭਾਅ ਹੁੰਦਾ ਕਈਆਂ ਦਾ। ਮੈਂ ਇੱਕ ਪਿੰਡ ਦੇ ਵਿੱਚ ਬੇਬੇ ਨੂੰ ਕਿਹਾ, ਮੈਂ, "ਬੇਬੇ, ਤੁਹਾਡੇ ਪਿੰਡ ਲਾਇਬ੍ਰੇਰੀ ਬਣ ਗਈ, ਬਹੁਤ ਵਧੀਆ ਗੱਲ ਆ, ਬਹੁਤ ਬੱਚੇ ਪੜ੍ਹਨਗੇ।" ਕਹਿੰਦੀ, "ਲਾਇਬ੍ਰੇਰੀ ਕਿਹੜਾ ਖਾਣ ਨੂੰ ਦੇਣਾ ਸਾਨੂੰ?" ਹਾਂ, ਇਹ ਸੱਚੀ ਗੱਲ ਹੈ। ਕਹਿੰਦੀ, "ਇਹਨੇ ਕਿਹੜਾ ਖਾਣ ਨੂੰ ਦੇਣਾ?" ਮਤਲਬ ਅਸੀਂ ਕੰਮ ਖਾਣ ਤੇ ਹੀ ਖੜ੍ਹਾ ਸਾਡਾ। ਅਸੀਂ ਕਦੇ ਇਹ ਨਹੀਂ ਸੋਚਦੇ। ਮੈਂ ਕਿਹਾ, "ਬੇਬੇ, ਇਹਨੇ ਤੁਹਾਡੇ ਪੁੱਤ ਪੋਤਿਆਂ ਨੂੰ, ਧੀ ਪੁੱਤਾਂ ਨੂੰ ਖਾਣ ਨੂੰ ਦਊਗੀ, ਪੜ੍ਹਾਈ ਤੁਹਾਨੂੰ ਮਿਲੂਗੀ, ਕਿਤਾਬਾਂ ਫ੍ਰੀ 'ਚ ਮਿਲਣਗੀਆਂ, ਬੱਚੇ ਪੜ੍ਹਨਗੇ ਵਧੀਆ ਮੌਜ।" ਪਰ ਬੇਬੇ ਮੰਨਣ ਲਈ ਤਿਆਰ ਹੀ ਨਹੀਂ।
ਕਾਰਨ ਕੀ ਆ? ਮੈਂ ਤੁਹਾਨੂੰ ਫੇਰ ਦੱਸਦਾ ਕਿ ਜੇ ਤੁਸੀਂ ਆਪਣਾ ਬੱਚਾ ਪੜ੍ਹਾਉਣਾ ਤਾਂ ਸਭ ਤੋਂ ਵੱਡਾ ਯੋਗਦਾਨ ਮਾਂ ਦਾ ਹੁੰਦਾ। ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ, ਇਹ ਤਾਂ ਵਿੱਚ ਹੈ, ਪਿੰਡ ਦੇ ਵਿੱਚ ਹੈ, ਕੋਈ ਦਿੱਕਤ ਨਹੀਂ। ਧੀਆਂ ਨੂੰ ਪੜ੍ਹਾਓ, ਬੱਚਿਆਂ ਨੂੰ ਪੜ੍ਹਾਓ, ਮੁੰਡਿਆਂ ਨੂੰ ਪੜ੍ਹਾਓ, ਸਾਰੇ ਇੱਕ ਬਰਾਬਰ ਨੇ। ਆਪ ਵੀ ਪੜ੍ਹੋ ਜੇ ਭਾਈ ਜਿਹੜਾ ਮਾੜਾ ਮੋਟਾ ਪੜ੍ਹ ਲੈਂਦਾ। ਮੈਂ ਇਹਦੇ ਨਾਲ ਇੱਕ ਹੋਰ ਵੀ ਕਹੂੰਗਾ, ਸਰਪੰਚ ਸਾਹਿਬ, ਇੱਥੇ ਅਖਬਾਰ ਜ਼ਰੂਰ ਲਓ ਅੱਗੇ, ਕਿਉਂਕਿ ਬਜ਼ੁਰਗ ਪੜ੍ਹ ਲੈਂਦਾ ਹੈ ਜਾਂ ਹੋਰ ਕਿਸੇ ਨੇ ਪੜ੍ਹਨਾ ਅਖਬਾਰ, ਉਹ ਪੜ੍ਹ ਲੈਂਦਾ। ਮੇਰੇ ਬੱਚੇ ਜਿਹੜੇ ਨੇ, ਆਪਾਂ ਜਾਂਦੇ ਹਾਂ ਨਾ ਕਿ ਸਕੂਲਾਂ ਦੇ ਵਿੱਚ ਦੇਖਦੇ ਸੀਗੇ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਪੜ੍ਹਦੇ ਕੰਧਾਂ ਤੇ ਪੜ੍ਹਦੇ ਸੀ ਨਾ। ਸਕੂਲ ਦੇ ਗੇਟ ਦੇ ਬਾਹਰ ਲਿਖਿਆ ਹੁੰਦਾ, ਸਿੱਖਣ ਲਈ ਆਓ, ਸੇਵਾ ਲਈ ਜਾਓ।
ਸੇਵਾ ਲਈ ਜਾਓ।
ਸਿੱਖਿਆ ਸਫਲਤਾ ਦੀ ਕੁੰਜੀ ਹੈ, ਇਦਾਂ ਹੀ ਹੁੰਦੇ ਲਿਖੀਆਂ। ਅਸੀਂ ਤੁਹਾਡੇ ਕੋਲੇ ਕਿਤਾਬਾਂ ਲੈ ਕੇ ਆਏ ਹਾਂ, ਅਸੀਂ ਤੁਹਾਡੇ ਕੋਲੇ ਤੁਹਾਡੇ ਬੱਚਿਆਂ ਨੂੰ ਪੜ੍ਹਨ ਦੇ ਲਈ ਮਾਹੌਲ ਦੇਣ ਆਏ ਹਾਂ, ਕਿਉਂਕਿ ਮੇਰੇ ਆਪਣੇ ਬੱਚੇ ਨੇ। ਮੈਂ ਲੋਕਲ ਹੋਣ ਕਰਕੇ ਮੇਰਾ ਦੁੱਖ ਦਰਦ ਮੈਂ ਸਾਰਿਆਂ ਦਾ ਸਮਝਦਾ। ਮੈਂ ਨਹੀਂ ਚਾਹੁੰਦਾ ਕਿ ਬਾਹਰ ਮੋੜ ਤੇ ਕੋਈ ਖੜੇ ਜਾ ਕੇ। ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਉਹਨੂੰ ਇੱਥੇ ਪੜ੍ਹਾਓ।
ਹੈਲੋ।
ਕਿਹਦੇ ਆਪਾਂ ਚਲੋ ਸਾਰੇ ਆਪਾਂ ਇੰਨੇ ਜੋਗੇ ਤਾਂ ਨਹੀਂ ਹੈਗੇ ਨਾ।
ਚੰਗਾ ਚੰਗਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ, ਜਦੋਂ ਆ ਜਾਏਗਾ ਮੈਨੂੰ ਫੋਨ ਕਰ ਦੇਗਾ।
ਏਸੀ ਲੱਗਿਆ ਹੋਇਆ,
ਹਾਂ, ਠੀਕ ਠੀਕ।
ਪੱਖੇ ਲੱਗੇ ਹੋਏ ਨੇ।
ਉਹਨੂੰ ਬਾਬੇ ਨੂੰ ਕਹਿ ਦਿਆ ਵੀ ਉਹ ਖੋਲ੍ਹ ਦੇਗਾ, ਉਹ ਉੱਥੋਂ ਅੰਦਰ ਕਰ ਦੇਗਾ।
ਜੇ ਇੱਥੇ ਵੀ ਬਹਿ ਕੇ ਆਪਾਂ ਪੜ੍ਹ ਨਹੀਂ ਸਕਦੇ, ਫਿਰ ਆਪਾਂ ਕਿਤੇ ਨਹੀਂ ਪੜ੍ਹ ਸਕਦੇ।
ਠੀਕ ਹੈ।
ਜੇ ਬੱਚੇ ਇੱਥੇ ਵੀ ਬਹਿ ਕੇ ਪੜ੍ਹ ਨਹੀਂ ਸਕਦੇ ਤਾਂ ਕਿਤੇ ਨਹੀਂ ਪੜ੍ਹ ਸਕਦੇ। ਮੇਰੀ ਬੇਨਤੀ ਹੈ ਬੀਬੀਆਂ ਨੂੰ ਵੀ ਕਿ ਤੁਸੀਂ ਵੀ ਭਾਈ ਆਪਣਾ ਮਾੜਾ ਮੋਟਾ ਕਦੇ ਉਰੇ ਆ ਕੇ ਬਹਿ ਜਾਇਆ ਕਰੋ, ਦੇਖ ਲਿਆ ਕਰੋ ਬੱਚੇ ਪੜ੍ਹਦੇ ਆ ਕਿ ਨਹੀਂ। ਇਹ ਬਹੁਤ ਵੱਡਾ ਇਹਦਾ ਤੁਹਾਨੂੰ ਰਿਜ਼ਲਟ ਸਾਹਮਣੇ ਆਊਗਾ, ਹਜੇ ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਕਿਉਂਕਿ ਜਿਹੜੀਆਂ ਚੀਜ਼ਾਂ ਤੁਸੀਂ ਪੜ੍ਹਨ ਲਈ ਪਹਿਲਾਂ ਤੁਸੀਂ ਦੇਖਿਆ ਹੋਊਗਾ ਲਾਇਬ੍ਰੇਰੀਆਂ ਦੇ ਕਾਰਡ ਬਣਦੇ ਹੁੰਦੇ ਸੀਗੇ, ਯਾਦ ਆ ਤੁਹਾਨੂੰ ਕਿਸੇ ਨੂੰ?
ਹਾਂ, ਮੈਂ ਲਿਖਾ ਲਿਖਾ ਰਿਹਾ ਦੱਸ।
ਕਾਰਡ ਬਣਦਾ ਸੀ ਲਾਇਬ੍ਰੇਰੀ ਦਾ, ਫਿਰ ਫੀਸ ਵੀ ਦੇਣੀ ਪੈਂਦੀ ਸੀ, ਪਤਾ ਤੁਹਾਨੂੰ?
ਉਦਘਾਟਨ ਲਾਇਬ੍ਰੇਰੀ
ਕਾਲਜਾਂ 'ਚ ਫੀਸ ਦਿੰਦੇ ਹੋ ਨਾ, ਫਿਰ ਜਦ ਤੱਕ ਉਹ ਤੁਹਾਡਾ ਕੀ ਬੋਲਦੇ ਆ, ਕੀ ਲੈਂਦੇ ਨੇ ਰਿਜ਼ਲਟ ਲੈਣ ਲੱਗੇ ਆਪਾਂ ਜੇ ਰੋਲ ਨੰਬਰ ਲੈਣਾ ਹੁੰਦਾ, ਨੋ ਡਿਊ, ਨੋ ਡਿਊ ਹੁੰਦਾ ਸੀ ਇੱਕ।
ਕਾਹਦੇ ਵਾਸਤੇ?
ਨੋ ਡਿਊ।
ਹਾਂ ਹਾਂ,
ਨੋ ਡਿਊ ਦਾ ਮਤਲਬ ਕੀ ਹੁੰਦਾ?
ਕੋਈ।
ਵੀ ਤੁਸੀਂ ਕੋਈ ਲਾਇਬ੍ਰੇਰੀ ਦਾ ਪੈਸਾ ਤਾਂ ਨਹੀਂ ਦੇਣਾ, ਕਿਤਾਬ ਤਾਂ ਨਹੀਂ ਚੱਕ ਕੇ ਲੈ ਗਿਆ ਕੋਈ ਮੋੜ, ਇਹੀ ਹੁੰਦਾ ਸੀ।
ਕਰ ਦਿਓ ਕਰ। ਤੂੰ
ਹੁਣ ਤੁਹਾਨੂੰ ਅਸੀਂ ਭਾਈ ਕੁਛ ਨਹੀਂ ਮੰਗਦੇ ਤੁਹਾਡੇ ਤੋਂ, ਨਾ ਪੈਸਾ ਮੰਗਦੇ ਨਾ ਨੋ ਡਿਊ ਮੰਗਦੇ, ਅਸੀਂ ਤਾਂ ਕਹਿੰਦੇ ਬੱਚੇ ਭੇਜ ਦਿਆ ਕਰੋ।
ਹੁਣ ਕਿੱਥੇ ਤੂੰ?
ਸੋ ਬਹੁਤ ਐਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਲੱਗਦਾ ਹੋਊਗਾ ਕਿ ਇਹ ਸਾਡੇ ਕੰਮ ਆਉਣ ਵਾਲੀਆਂ ਨਹੀਂ।
ਚਲੋ
ਕੰਮ ਕਿਉਂ? ਕਿਉਂਕਿ ਸਾਡੀ ਇੱਕੋ ਇੱਕ ਸੋਚ ਖੜੀ ਰਹਿੰਦੀ ਆ, ਖਾਸ ਕਰ ਜਿਹੜੇ ਆਪਾਂ ਪਿੰਡਾਂ ਦੇ ਲੋਕ ਆ, ਸੋਚ ਕਿੱਥੇ ਖੜਦੀ ਆ ਕਿ ਕੋਈ ਕੰਮ ਤੁਸੀਂ ਜਿੰਨਾ ਮਰਜ਼ੀ ਅਸੀਂ ਕਰ ਲਈਏ, ਅਸੀਂ ਸਕੂਲਾਂ 'ਚ ਪੈਸੇ ਲਾਤੇ, ਅਸੀਂ ਨਸ਼ੇ ਵਿਰੁੱਧ ਲੜਾਈ ਲੜ ਰਹੇ ਹਾਂ, ਅਸੀਂ ਲਾਇਬ੍ਰੇਰੀਆਂ ਬਣਾਤੀਆਂ, ਤੁਹਾਡੇ ਪਿੰਡ ਨੂੰ ਪਾਣੀ ਦੀ ਟੈਂਕੀ ਦਾ ਕਿੱਡਾ ਵੱਡਾ ਕੰਮ ਆ, ਪਤਾ ਤੁਹਾਨੂੰ?
ਕਰ ਦੂੰ।
ਪਾਣੀ ਦੀ ਟੈਂਕੀ ਦਾ ਕਿੱਡਾ ਵੱਡਾ ਕੰਮ ਆ, ਉਹ ਕਰ ਦਿੱਤਾ।
ਹਾਂਜੀ,
ਹੋਰ ਵੀ ਕਰਾਂਗੇ, ਮੇਰੇ ਆਪਣੇ ਹੋ ਤੁਸੀਂ, ਪਰ ਗੱਲ ਕਿੱਥੇ ਆਣੀ ਖੜਨੀ ਆ ਕਿ ਟੋਬੇ ਤੇ ਨਾਲੀ ਤੇ ਪਾਥੀਆਂ ਦੀ ਜਗ੍ਹਾ, ਪਥਵਾੜਿਆਂ ਦੀ ਜਗ੍ਹਾ, ਝਿੰਗਾਂ ਦੀ ਜਗ੍ਹਾ ਸਾਡੀ ਫਲਾਣੇ ਲਾਤੀ।
ਹਾਂ, ਮੈਂ ਕਰਵਾ ਤਾ। ਹਾਂ,
ਭਾਈ ਮੇਰੇ ਵੱਸ ਨਹੀਂ,
ਅੜ ਵੀ ਇੱਕ ਮਿੰਟ ਰੁਕ ਜਾ,
ਮੈਂ ਜਿੰਨਾ ਕੁ ਕਰ ਸਕਦਾ ਉਨਾ ਕੀ ਕਰ ਸਕਦਾ।
ਮੈਨੂੰ ਥੋੜਾ ਟਾਈਮ ਦੇ।
ਸਾਡੇ ਮੈਂ ਪਿੰਡਾਂ 'ਚ ਜਾਂਦਾ, ਮਤਲਬ ਸਾਨੂੰ ਕੋਈ ਇਸ ਗੱਲ ਦੀ ਸ਼ਾਬਾਸ਼ੀ ਨਹੀਂ ਹੁੰਦੀ, ਪੁੱਤ ਤੂੰ ਆਹ ਕੰਮ ਕਰਤਾ ਨਾ। ਸਾਡੇ ਤਾਂ ਤੂੰ ਕਰਿਆ ਕਿ ਸਾਡੇ ਤਾਂ ਪਥਵਾੜੇ ਵਾਸਤੇ ਜਗ੍ਹਾ ਦੇ ਸਾਨੂੰ ਭਾਈ।
ਹੈਲੋ।
ਹੁਣ ਕਿੰਨੀ ਕਿੱਥੋਂ ਮੈਂ ਕਿੰਨਾ ਕਰ ਜਾਂ ਸਾਡੇ ਟੋਬਾ ਭਰਿਆ ਹੋਇਆ ਜਾ ਕੇ ਦੇਖ ਲੈ, ਸਾਡੀ ਨਾਲੀ ਭਰੀ ਹੋਈ ਹੈ।
ਹਾਂਜੀ ਹਾਂਜੀ, ਕਿਵੇਂ? ਮੈਂ ਨਾ ਹਰਿਮੰਦਰ ਸਾਹਿਬ ਤੋਂ ਬੈਠਾ ਸੀਗਾ, ਮੈਂ ਨਗਾਵੇਂ ਆ, ਜੇ ਆਉਣਾ ਆ ਜਾਓ।
ਨਾਲੀ ਟੋਬੇ ਨਗਾਵੇਂ ਦੇ ਵਿੱਚ ਜੇ ਨਾਲੀ ਜਾਂ ਟੋਬੇ 'ਚ ਗੰਦ ਪੈਂਦਾ,
ਮੈਂ ਕਿਹਾ ਕੀ ਕਹਿੰਦਾ ਉਹ?
ਚਲੋ ਮੈਂ ਬਾਅਦ 'ਚ ਗੱਲ ਕਰੂੰਗਾ।
ਹਾਂ, ਉਹ ਭੇਜੀਆਂ ਤਾਂ ਹੋਈਆਂ।
ਕਦੇ ਗੰਡੂ ਵਾਲੇ ਆ ਕੇ ਪਾ ਕੇ ਗਏ ਨੇ?
ਪੁੱਛ ਮਾੜਾ ਜਿਹਾ।
ਹਾਂਜੀ, ਗੰਡੂ ਵਾਲੇ ਤਾਂ ਨਹੀਂ ਆਏ,
ਨਹੀਂ ਜੀ, ਨਹੀਂ।
ਕਰੀਮਪੁਰ ਵਾਲੇ ਵੀ ਨਹੀਂ ਆਏ।
ਹਾਂ ਜੀ।
ਆਏ ਕਰੀਮਪੁਰ ਵਾਲੇ ਹੈਗੇ ਜੀ।
ਹੈਗੇ।
ਕੌਣ ਕੌਣ ਪਾਉਂਦਾ?
ਕਿਉਂ ਪਾਉਣੇ?
ਮੇਰਾ ਪਿੰਡ ਬਹਾਦਰਗੜ੍ਹ ਆ ਭਾਈ, ਮੈਂ ਆਪਣੇ ਪਿੰਡ ਦਾ ਤੁਹਾਨੂੰ ਦੋਸ਼ ਦਵਾਂ, ਮੈਂ ਜ਼ਿੰਮੇਵਾਰ ਆ ਉੱਥੇ ਦਾ। ਮੇਰੀ ਬੇਨਤੀ ਤੁਹਾਨੂੰ ਹੱਥ ਬੰਨ੍ਹ ਕੇ ਸਿਰਫ ਇਹ ਆ, ਮੈਂ ਤੁਹਾਡੇ ਤੋਂ ਕੁਝ ਨਹੀਂ ਮੰਗਦਾ, ਸਿਰਫ ਮੈਂ ਤੁਹਾਡੇ ਤੋਂ ਇਹ ਮੰਗਦਾ ਕਿ ਯਾਰ ਥੋੜ੍ਹੀ ਜਿਹੀ ਸਫਾਈ ਦਾ ਧਿਆਨ ਰੱਖ, ਆਪਣੇ ਘਰਾਂ 'ਚ ਡਸਟਬਿਨ ਲਾ ਲਈਏ। ਆ ਮੈਂ ਹੁਣ ਚੱਲਦਾ, ਦੇਖ ਲਓ ਜੀ ਨਾਲੀਆਂ 'ਚ, ਹੁਣ ਵੀ ਮੈਂ ਦੇਖ ਕੇ ਆਇਆ ਇੱਥੋਂ ਮੋੜ ਮੋੜ ਦੀ ਸਰ, ਲੇਜ਼ ਦੇ ਲਿਫਾਫੇ, ਕੁਰਕਰਿਆਂ ਦੇ ਲਿਫਾਫੇ, ਸ਼ੈਂਪੂ ਦੇ ਪਾਊਚ, ਪਲਾਸਟਿਕ ਦੀਆਂ ਬੋਤਲਾਂ, ਬੱਚਿਆਂ ਦੇ ਡਾਈਪਰ, ਸਾਰਾ ਨਾਲੀ 'ਚ ਪਿਆ। ਹੁਣ MLA ਕਢਾ ਲਓ ਭਾਈ, ਮੈਂ ਤਾਂ ਤੁਹਾਡਾ ਹੀ ਮੈਂ ਖੜਦਾ ਨਹੀਂ, ਮੇਰੀ ਬੇਇੱਜ਼ਤੀ ਨਾਲੀ ਟੋਬੇ ਬੱਸੀ ਹੁੰਦੀ ਹੈ, ਹੋਰ ਤਾਂ ਕੋਈ ਗੱਲ ਨਹੀਂ। ਬੇਬੇ ਮੇਰਾ ਕਸੂਰ ਕਿੰਨਾ ਗਾ? ਫਿਰ ਗੰਦ ਪਾਉਣਾ ਸਾਰਿਆਂ ਨੇ ਰਲ ਕੇ ਕਹਿਣਗੇ ਨਰੇਗਾ ਨਾਲੀਆਂ ਸਾਫ਼ ਕਰੇ। ਭਾਈ ਇਹ ਕਿਹੜੀ ਕਿਤਾਬ 'ਚ ਲਿਖਿਆ ਹੋਇਆ? ਕਿਹੜੀ ਕਿਤਾਬ 'ਚ ਲਿਖਿਆ ਜੀ ਇਹ? ਸੋ ਇਸ ਕਰਕੇ ਆਪਣੀ ਸਫਾਈ ਤੁਹਾਨੂੰ ਆਪ ਕਰਨੀ ਪਊਗੀ। ਨਰੇਗਾ ਠੀਕ ਆ, ਘਾਹ ਖੋਰਦੇ ਆ, ਸਫਾਈਆਂ ਕਰਦੇ ਆ। ਹੁਣ ਤੁਹਾਡਾ ਜੇ ਅਸੀਂ ਆਪਣਾ ਗੰਦ ਵੀ ਨਹੀਂ ਆਪ ਕਰ ਸਕਦੇ, ਇਹ ਵੀ ਭਾਈ ਕਿਸੇ ਦੀਆਂ ਮਾਵਾਂ ਨੇ, ਭੈਣਾਂ ਨੇ, ਧੀਆਂ ਨੇ ਜਿਹੜੇ ਕੰਮ ਕਰਨੇ ਆ, ਠੀਕ ਆ। ਸੋ ਹਰ ਬੰਦੇ ਦੀ ਆਪਣੀ ਇੱਜ਼ਤ ਆ, ਆਪਣੀ ਰਿਸਪੈਕਟ ਆ। ਮੈਂ ਤਾਂ ਤੁਹਾਨੂੰ ਇਹ ਗੱਲ ਦੱਸਦਾ ਵੀ ਇੱਕ ਸਿਸਟਮ ਬਣਿਆ ਹੋਇਆ, ਸਿਸਟਮ ਦੇ ਹਿਸਾਬ ਨਾਲ ਚੱਲਣਾ ਤੁਹਾਨੂੰ ਜ਼ਰੂਰੀ ਹੈਗਾ। ਜੇ ਚੀਜ਼ਾਂ ਤੁਹਾਨੂੰ ਬਣਾ ਕੇ ਦਿੱਤੀਆਂ ਜਾਂਦੀਆਂ ਨੇ, ਉਹਦੀ ਸਫਾਈ, ਉਹਦੀ ਮੇਨਟੇਨੈਂਸ ਰੱਖਣਾ ਤੁਹਾਡਾ ਆਪਣਾ ਕੰਮ ਆ। ਹੁਣ ਜਿੰਨੀਆਂ ਬੀਬੀਆਂ ਥੱਲੇ ਆਪਾਂ ਬੈਠਦੇ ਆ, ਕਿਤੇ ਇੱਧਰ ਬੈਠਦੇ ਆ, ਚਲੋ ਚਾਰ ਬੀਬੀਆਂ ਨੇ ਬਹਿਣਾ ਹੁੰਦਾ, ਆਪਣਾ ਉਰੇ ਜ਼ਰੂਰ ਗੇੜਾ ਮਾਰ ਲਿਆ ਕਰੋ, ਦੇਖ ਲਿਆ ਕਰੋ ਭਾਈ ਧੀ ਪੁੱਤ ਤੁਹਾਡਾ ਪੜ੍ਹਦਾ ਜਾਂਦਾ ਉੱਥੇ। ਬਹੁਤ ਸਾਰੇ ਬੱਚੇ ਜਿਹੜੇ ਨੇ, ਜਿਹੜੇ ਲਾਇਬ੍ਰੇਰੀ 'ਚ ਨਹੀਂ ਜਾ ਸਕੇ, ਉਹ ਵੱਡੇ ਅਫਸਰ ਬਣਨੋਂ ਰਹਿ ਗਏ, ਖੁੰਝ ਗਏ, ਕਿਉਂਕਿ ਉਹਨਾਂ ਨੂੰ ਪੜ੍ਹਾਈ ਦਾ ਮੌਕਾ ਨਹੀਂ ਮਿਲਿਆ। ਕੱਲ੍ਹ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਮੈਨੂੰ ਆਏ ਨੂੰ ਕਿ ਹੈਪੀ ਸਾਡੇ ਜਵਾਕ ਪੜ੍ਹੇ ਨਹੀਂ ਆ, ਤੂੰ ਸਾਡੇ ਲਈ ਕਰੇ। ਮੈਂ ਤਾਂ ਭਾਈ ਤੁਹਾਡੇ ਹੀ ਧੀ ਪੁੱਤ ਆ, ਮੈਨੂੰ ਤਾਂ ਤੁਸੀਂ ਇੱਕ ਨਹੀਂ ਦੋ ਕਹੋਗੇ, ਮੈਂ ਦੋ ਵੀ ਬਣਾ ਦੂੰ, ਪਰ ਪੜ੍ਹਨ ਵਾਲੇ ਹੋਣ। ਜੇ ਹੁਣ ਪੜ੍ਹਨਾ ਨਹੀਂ ਬੱਚਿਆਂ ਨੇ, ਹੁਣ ਮੈਂ ਤੁਹਾਨੂੰ ਹੋਰ ਦੱਸਦਾ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਬਣੀਆਂ, ਮਤਲਬ ਸ਼ੁਰੂ ਕੀਤਾ ਉੱਥੇ। ਇਹ ਲਾਇਬ੍ਰੇਰੀ ਜਿਹੜੀ ਕਾਹਦੇ ਲਈ ਬਣਦੀ ਆ? ਕਾਹਦੇ ਲਈ ਹੁੰਦੀ ਜੀ? ਕਾਹਦੇ ਲਈ ਹੁੰਦੀ ਹੈ ਜੀ? ਪੜ੍ਹਨ ਲਈ। ਉਹ ਮੀਟਿੰਗਾਂ ਦੇ ਰੂਮ ਬਣਾ ਲਿਆ, ਮੈਂ ਗਿਆ ਪਿੰਡ 'ਚ ਉੱਥੇ, ਮੈਂ ਕਿਹਾ ਬਿਲਕੁਲ ਨਹੀਂ, ਏਸੀ ਲੱਗਿਆ ਸੀ ਵੀ ਅਸੀਂ ਤਾਂ, ਮੈਂ ਕੀ ਕਿਹਾ, ਕਹਿੰਦਾ ਇਹਦਾ ਤਾਂ ਮੀਟਿੰਗ ਕਰ ਲਈ ਇੱਥੇ। ਬਿਲਕੁਲ ਕੋਈ ਮੀਟਿੰਗ ਨਹੀਂ, ਇਹ ਮੀਟਿੰਗ ਰੂਮ ਨਹੀਂ ਹੈਗਾ। ਮੈਂ ਰੋਕਿਆ ਉਹਨਾਂ ਨੂੰ, ਮੈਂ ਕਿਹਾ ਬਿਲਕੁਲ ਨਹੀਂ ਹੋਊਗਾ ਵੀ ਅਗਲਾ ਕਹਿੰਦਾ ਚੱਲ ਕੇ ਅਸੀਂ ਫਲਾਣੀ ਮੀਟਿੰਗ ਕਰ ਲੈਂਦੇ ਆ, ਆ ਫਲਾਣੀ ਸੰਮਤੀ ਦੀ ਮੀਟਿੰਗ ਹੋ ਗਈ, ਫਲਾਣੀ ਪੰਚਾਇਤ ਦੀ ਹੋ ਗਈ, ਇਹ ਇਸ ਕੰਮ ਲਈ ਥੋੜ੍ਹਾ ਬਣੇ ਨੇ, ਇਹ ਤਾਂ ਪੜ੍ਹਾਈ ਵਾਲਾ। ਸੋ ਇਸ ਕਰਕੇ ਮੈਂ ਉਹਨਾਂ ਨੂੰ ਵੀ ਆਪਾਂ ਇਸ ਚੀਜ਼ ਦੀ ਗੌਰ ਜ਼ਰੂਰ ਰੱਖਣੀ ਆ ਕਿ ਇਹ ਜਿਹੜਾ ਕੰਮ ਆ ਇਹ ਸਿਰਫ ਪੜ੍ਹਾਈ ਲਈ ਆ, ਪੜ੍ਹਾਈ ਲਈ ਬੱਚੇ ਡਿਸਟਰਬੈਂਸ ਬਿਲਕੁਲ ਨਹੀਂ ਚਾਹੀਦੀ। ਜੇ ਤੁਸੀਂ ਦੇਖਿਆ ਹੋਊਗਾ ਆਵਾਜ਼ ਸਿਰਫ ਪੱਖਿਆਂ ਦੀ ਆ, ਹੋਰ ਕੋਈ ਆਵਾਜ਼ ਤਾਂ ਨਹੀਂ ਆਉਂਦੀ ਇੱਥੇ। ਇਸੇ ਕਰਕੇ ਨਹੀਂ ਆਉਂਦੀ ਕਿਉਂਕਿ ਬੱਚੇ ਜੇ ਉਹਦੇ ਸ਼ਾਂਤੀ ਨਾਲ ਬੈਠਣਗੇ ਤਾਂ ਹੀ ਪੜ੍ਹਨਗੇ। ਸੋ ਇਹ ਚੀਜ਼ਾਂ ਦਾ ਬਿਲਕੁਲ ਧਿਆਨ ਰੱਖਣਾ, ਸਰਪੰਚ ਸਾਹਿਬ ਗੌਰ ਰੱਖਣੀ ਆ ਆਪਾਂ ਨੇ। ਕਿਸੇ ਕੋਈ ਬੰਦਾ, ਤੁਸੀਂ ਚਲੋ ਜ਼ਿੰਮੇਵਾਰ ਹੋ ਸਾਰੇ, ਕੋਈ ਬੰਦਾ ਐਵੇਂ ਬੱਚਿਆਂ ਦੇ ਪੜ੍ਹਾਈ।